ਸਤਿ ਸ੍ਰੀ ਅਕਾਲ ਜੀ ਸਭ ਨੂੰ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਵਾਸਤੇ ਬਹੁਤ ਵਧੀਆ ਅੱਜ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਮੈਂ ਫੁੱਲ ਗਾਰੰਟੀ ਲੈਣਾ ਤੁਹਾਨੂੰ ਵੀਡੀਓ ਬਹੁਤ ਹੀ ਜ਼ਿਆਦਾ ਵਧੀਆ ਲੱਗੂਗੀ। ਆਪਣੇ ਕੋਲੇ ਕਾਫੀ ਮਸ਼ੀਨਰੀਆਂ ਪਹੁੰਚੀਆਂ ਅਲੱਗ-ਅਲੱਗ, ਤੇ ਇੱਕ ਤੁਸੀਂ ਡਾਕਟਰ ਗਾਣਾ ਸੁਣਿਆ ਹੋਊਗਾ ਬਾਈ ਸਿੱਧੂ ਮੂਸੇਵਾਲੇ ਦਾ, ਵਿੱਚ ਉਹਦੇ ਗੱਡੀ ਸੀਗੀ ਬੈਟਰੀ ਵਾਲੀ, ਉਹੇ ਜੀ ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ। ਇੱਕ ਜਮਾ ਨਵਾਂ bullet ਹੈ ਜੀ ਤੇ ਬਹੁਤ ਵੱਡਾ bullet ਹੈ ਜੀ, ਉਹ ਮਾਡਲ ਜਮਾ ਉੱਚਾ ਦੋ ਹਜ਼ਾਰ ਤੇਈ ਹੈ, ਕੁੱਲ ਅੱਠ ਸੌ ਕੁ ਕਿਲੋਮੀਟਰ ਚੱਲਿਆ ਹੋਇਆ। ਪੂਰੀ ਆਪਾਂ ਗੱਲ ਕਰਾਂਗੇ। ਤੇ ਜਿਨ੍ਹਾਂ ਦੀਆਂ ਉਹ ਮਸ਼ੀਨਰੀਆਂ ਉਹ ਸਾਰੇ ਅਮਰੀਕਾ ਪੱਕੇ ਨੇ, ਉਹਨਾਂ ਦੀਆਂ ਮਸ਼ੀਨਰੀਆਂ ਨੇ। ਤੇ ਹੁਣ ਆਪਾਂ ਵੀਡੀਓ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਤੇ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਜ਼ਰੂਰ ਕਰ ਲਿਓ, ਨੀਚੇ ਹਮੇਸ਼ਾ ਲਿਖਿਆ ਰਹਿੰਦਾ ਹਰੇ ਜਿਹੇ ਅੱਖਰਾਂ 'ਚ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਚਾਹੇ ਕੋਠੀ ਹੈ, ਮਕਾਨ ਹੈ, ਕੋਈ ਵੀ ਗੱਡੀ, ਮੋਟਰਸਾਈਕਲ ਕੁਝ ਵੀ ਹੈ ਜੀ। ਹੁਣ ਆਪਾਂ ਸਵਿਫਟ ਗੱਡੀ ਦੀ ਗੱਲ ਕਰਾਂਗੇ। ਪਹਿਲਾਂ ਤੁਸੀਂ ਦੇਖ ਰਹੇ ਹੋ ਅੱਠ ਮਾਡਲ ਗੱਡੀ ਆ, ਏਸੀ ਹੀਟਰ ਸਭ ਓਕੇ ਹੈ, ਕੰਡੀਸ਼ਨ ਵਧੀਆ, ਅੰਦਰ ਐਲ ਈ ਡੀ ਵਗੈਰਾ ਲੱਗੀ ਹੋਈ ਹੈ ਤੇ ਨਵੀਂ ਲਗਵਾਈ ਹੈ ਐਲ ਈ ਡੀ ਵਗੈਰਾ ਤਾਂ। ਤੇ ਵਧੀਆ ਇਹਨਾਂ ਦਾ ਏਰੀਆ ਜੀ, ਮੋਗਾ ਏਰੀਆ ਤੇ ਪੰਜਾਬ ਨੰਬਰ ਗੱਡੀ ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ। ਰੇਟ ਇਹਨਾਂ ਨੇ ਇੱਕ ਲੱਖ ਤੇ ਸੱਠ ਹਜ਼ਾਰ ਕਿਹਾ ਹੈਗਾ ਤੇ ਕਹਿੰਦੇ ਸੀਗੇ ਮੌਕੇ ਤੇ ਲੈਸ ਬੈਸ ਕਰ ਦਾਂਗੇ, ਪੂਰਾ ਜਚਾ ਕੇ ਘਟਾ ਦਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਬਾਕੀ ਕੋਈ ਵੀ ਗੱਲ ਕਰਨੀ ਹੋਵੇ ਤੁਸੀਂ ਮਾਲਕ ਤੋਂ ਜਾਣਕਾਰੀ ਲੈ ਸਕਦੇ ਹੋ, ਮਾਲਕ ਨਾਲ ਗੱਲ ਕਰ ਸਕਦੇ ਹੋ। ਬਾਕੀ ਮੇਰੇ ਵੱਲੋਂ ਮੈਂ ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ ਜੀ। ਨੰਬਰ ਹੈ ਮਾਲਕ ਦਾ ਤਿਹੱਤਰ ਪੰਜ ਸੌ ਬਵੰਜਾ ਅਠੱਤਰ ਪੰਜ ਸੌ ਦੋ। ਦੂਜੀ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਆਪਣੇ ਕੋਲੇ ਤੇਰਾਂ ਚੌਦਾਂ ਮਾਡਲ ਸਵਿਫਟ ਡਿਜ਼ਾਇਰ ਗੱਡੀ ਪਹੁੰਚੀ ਹੈ। ਨੰਬਰ ਪੰਜਾਬ ਹੈ, ਫੈਮਿਲੀ ਗੱਡੀ ਹੈ ਤੇ ਡੀਜ਼ਲ ਵਰਜਨ ਹੈ ਜੀ। ਤੇ ਗੱਡੀ ਕੁੱਲ ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਲੁਧਿਆਣਾ ਇਹਨਾਂ ਦਾ ਏਰੀਆ, ਚਾਰ ਲੱਖ ਰੁਪਈਆ ਇਹਨਾਂ ਨੇ ਕਿਹਾ ਹੈਗਾ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਮਾਲਕ ਨੇ ਕਿਹਾ ਚਲਾਉਣ 'ਚ ਕੋਈ ਨੁਕਸ ਨਹੀਂ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਬਹੁਤ ਜ਼ਿਆਦਾ ਵਧੀਆ ਜੀ। ਜਿਵੇਂ ਬਾਹਰੋਂ ਤੁਸੀਂ ਕੰਡੀਸ਼ਨ ਦੇਖ ਰਹੇ ਹੋ, ਇਹ ਤੋਂ ਦੁੱਗਣੀ ਕੰਡੀਸ਼ਨ ਵਧੀਆ ਅੰਦਰੋਂ ਪਈ ਹੈ। ਪੂਰੇ ਵਧੀਆ ਟੌਪ ਦੇ ਸੀਟ ਕਵਰ ਚੜ੍ਹੇ ਹੋਏ ਨੇ, ਵਧੀਆ ਮੈਟਿੰਗ ਹੋਈ ਹੈ ਜੀ ਤੇ ਵਧੀਆ ਸਾਰਾ ਕੁਛ ਹੈ। ਨਾ ਕੋਈ ਕਿਸੇ ਪਾਸੋਂ ਝਰੀਟ ਹੈ, ਨਾ ਕੋਈ ਡੈਂਟ ਹੈ, ਨਾ ਕੋਈ ਐਕਸੀਡੈਂਟਡ ਹੈ, ਬਹੁਤ ਜ਼ਿਆਦਾ ਵਧੀਆ ਗੱਡੀ ਹੈ। ਤੇਰਾਂ ਚੌਦਾਂ ਮਾਡਲ ਹੈ ਜੀ ਤੇ ਚਾਰ ਲੱਖ ਰੁਪਈਆ ਡਿਮਾਂਡ ਹੈ, ਲੈਸ ਹੋ ਜਾਊਗਾ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਲਿਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ, ਕਿ ਮਰਜ਼ੀ ਚੈੱਕ ਕਰ ਲਓ। ਮਾਲਕ ਨੇ ਕਿਹਾ ਫੁੱਲ ਗਾਰੰਟੀ ਹੈ ਜੀ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਇਕਾਨਵੇਂ ਇੱਕ ਸੌ ਇਕਵੰਜਾ ਚਾਲੀ ਜ਼ੀਰੋ ਦਸ। ਮਾਲਕ ਨਾਲ ਤੁਸੀਂ ਗੱਲ ਇੱਕ ਵਾਰੀ ਜ਼ਰੂਰ ਕਰ ਲਿਓ।
ਤੇ ਅਗਲੀ ਮਸ਼ੀਨਰੀ ਜਿਹੜੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ, ਇੱਕ ਹੋਰ ਆਪਾਂ ਸਵਿਫਟ ਗੱਡੀ ਲੈ ਕੇ ਪਹੁੰਚੇ ਹਾਂ। ਸਵਿਫਟ ਗੱਡੀ ਹੈ ਜਿਹੜੀ ਆਹ ਗੱਡੀ ਆ ਜੀ ਆਪਣੇ ਕੋਲੇ ਪਹੁੰਚੀ ਹੈ ਮਲੇਰਕੋਟਲੇ ਏਰੀਆ ਚੋਂ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਐਨ ਓ ਸੀ ਮਿਲ ਜੂਗੀ, ਕਾਗਜ਼ ਪੇਪਰ ਜੋ ਵੀ ਹੁੰਦੇ ਸਾਰੇ ਵਧੀਆ ਨੇ ਜੀ। ਮਾਡਲ ਹੈ ਦੋ ਹਜ਼ਾਰ ਬਾਰਾਂ, ਸਵਿਫਟ ਵੀ ਡੀ I, ਪਹਿਲੇ ਨਾਮ ਗੱਡੀ ਹੈ ਜੀ, ਫਾਸਟ ਓਨਰ ਹੈ ਤੇ ਰੇਟ ਇਹਨਾਂ ਨੇ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਕਿਹਾ ਹੈਗਾ। ਬਾਕੀ ਮਾਲਕ ਨੇ ਕਿਹਾ ਉੱਪਰ ਨੀਚੇ ਕਰ ਦਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ ਜੀ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਫੁੱਲ ਗਰੰਟੀ ਹੈ ਹਰ ਪਾਸੋਂ ਹਰ ਤਰ੍ਹਾਂ ਦੀ। ਕਿਸੇ ਨੂੰ ਵੀ ਗੱਡੀ ਪਸੰਦ ਆਵੇ ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਏਰੀਆ 'ਚ। ਗੱਡੀ ਕਿਸੇ ਪਾਸੋਂ ਨਾ ਤਾਂ ਲੱਗੀ ਹੈ, ਨਾ ਕੋਈ ਐਕਸੀਡੈਂਟਡ ਹੈ, ਨਾ ਕੋਈ ਡੈਮੇਜ ਹੈ, ਵਧੀਆ ਗੱਡੀ ਹੈ, ਵਧੀਆ ਮਾਲਕ ਨੇ ਚਲਾਈ ਹੋਈ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸਾਰਾ ਕੁਝ ਅੰਦਰੋਂ ਵੀ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਮਿਲ ਜੂਗਾ, ਜਿਵੇਂ ਸੀਟ ਕਵਰ, ਮੈਟਿੰਗ, ਹਰ ਚੀਜ਼। ਤੇ ਜਿਨ੍ਹਾਂ ਦੀ ਗੱਡੀ ਆ ਜੀ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ ਹੈ ਸਤੱਤਰ ਇੱਕ ਸੌ ਛਿਆਨਵੇਂ ਜ਼ੀਰੋ ਛਿਆਸੀ ਬਾਈ। ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ। ਤੇ ਰੇਟ ਮਾਲਕ ਨੇ ਕਿਹਾ ਜੀ ਵੀ ਮੌਕੇ ਤੇ ਲੈਸ ਬੈਸ ਹੋ ਜਾਊਗਾ, ਟੈਨਸ਼ਨ ਨਾ ਲਿਓ ਜੀ। ਤੇ ਅੱਗੇ ਆਪਾਂ ਇੱਕ ਹੋਰ ਸਵਿਫਟ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ ਸਵਿਫਟ ਡਿਜ਼ਾਇਰ, ਇਹਦਾ ਮਾਡਲ ਆਪਾਂ ਨੂੰ ਦੋ ਹਜ਼ਾਰ ਪੰਦਰਾਂ ਮਿਲ ਜੂਗਾ। ਪੰਦਰਾਂ ਮਾਡਲ ਗੱਡੀ ਹੈ, ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ ਤੇ ਫਾਸਟ ਓਨਰ ਗੱਡੀ ਹੈ ਜੀ। ਨਵੇਂ ਟਾਇਰ ਨੇ, ਮਿਊਜ਼ਿਕ ਸਿਸਟਮ ਜਮਾ ਨਵਾਂ ਲੱਗਿਆ ਹੋਇਆ ਹੈ, ਫੁੱਲ ਇੰਸ਼ੋਰੈਂਸ ਆਪਾਂ ਨੂੰ ਮਿਲ ਜਾਊਗਾ। ਗੱਡੀ ਦਾ ਨੰਬਰ ਪੰਜਾਬ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਡਿਮਾਂਡ ਤਿੰਨ ਲੱਖ ਵੀਹ ਹਜ਼ਾਰ ਰੁਪਇਆ ਮਾਲਕ ਨੇ ਕਿਹਾ ਜੀ। ਤੇ ਗੱਡੀ ਖੜੀ ਹੈ ਜਲੰਧਰ ਏਰੀਆ 'ਚ। ਮੇਨ ਗੱਲ ਤਾਂ ਫਾਸਟ ਓਨਰ ਹੈ ਜੀ, ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਹੈ, ਉੱਚੇ ਮਾਡਲ ਦੀ ਗੱਡੀ ਹੈ, ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਗੱਡੀ ਚਲਾ ਕੇ ਦੇਖ ਸਕਦੇ ਹੋ, ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈ ਜੀ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਤੇ ਵਧੀਆ ਮਾਲਕ ਨੇ ਰੱਖੀ ਹੋਈ ਹੈ। ਚਾਰੇ ਪਾਸਿਓਂ ਫੋਟੋਆਂ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਚੱਲ ਰਹੀਆਂ ਜੀ। ਤੇ ਕਿਸੇ ਪਾਸੋਂ ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਤੇ ਜਾ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਜੇ ਤੁਸੀਂ ਗੱਡੀ ਦੇਖਣੀ ਹੋਵੇ ਤਾਂ ਇਹਨਾਂ ਦੇ ਏਰੀਆ 'ਚ ਚੱਲ ਜਾਓ। ਤੇ ਜਿਨ੍ਹਾਂ ਦੀ ਗੱਡੀ ਹੈ ਚੁਰਾਨਵੇਂ ਛੇ ਸੌ ਛਿਆਲੀ ਤੇ ਬੱਤੀ ਛੇ ਸੌ ਇਕੱਤੀ, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਵੀਡੀਓ ਦੀ ਗੱਲਬਾਤ ਤਾਂ ਚੱਲ ਰਹੀ ਹੈ ਜੀ। ਅੱਗੇ ਐਨ ਆਰ ਆਈ ਜਿਹੜੀਆਂ ਮਸ਼ੀਨਰੀਆਂ ਉਹ ਤਾਂ ਹਲੇ ਤੱਕ ਪਈਆਂ, ਵੀਡੀਓ ਹਲੇ ਤੱਕ ਖਤਮ ਨਹੀਂ ਹੋਈ, ਸਾਰੀ ਆਪਾਂ ਗੱਲ ਕਰਾਂਗੇ। ਤੇ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਜ਼ਰੂਰ ਕਰ ਲਿਓ ਜੀ। ਤੇ ਆਪਣਾ ਜਿਹੜਾ WhatsApp number ਹੈ ਉੱਪਰ ਹਰੇ ਜਿਹੇ ਅੱਖਰਾਂ ਦੇ ਵਿੱਚ ਚੱਲਦਾ ਰਹਿੰਦਾ ਜੀ, ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ ਤੁਸੀਂ, ਤੁਹਾਡੇ ਕੋਲੇ ਕੁਝ ਵੀ ਹੈ ਜੀ, ਤੁਸੀਂ ਐਡ ਕਰਵਾਉਣੀ ਆਪਣੇ ਕੋਲੇ ਭੇਜ ਸਕਦੇ ਹੋ। ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਜੀ।
ਜੇ ਤੁਸੀਂ ਆਪਦੀ ਕੋਠੀ ਜਾਂ ਮਕਾਨ ਸੇਲ ਕਰਨਾ ਜੀ ਤੇ ਤੁਸੀਂ ਵੀਡੀਓ ਨਹੀਂ ਬਣਾ ਸਕਦੇ ਤਾਂ ਤੁਸੀਂ ਸਾਨੂੰ ਵੀ ਕਹਿ ਸਕਦੇ ਹੋ, ਅਸੀਂ ਆਪੇ ਵੀਡੀਓ ਬਣਾ ਕੇ ਲੈ ਜਾਂਗੇ। ਤੁਸੀਂ ਆਪਣੇ WhatsApp number ਤੇ ਮੈਸੇਜ ਪਾ ਦਿਓ ਵੀ ਅਸੀਂ ਵੀਡੀਓ ਨਹੀਂ ਬਣਾ ਸਕਦੇ, ਅਸੀਂ ਕੋਠੀ ਸੇਲ ਕਰਨੀ ਹੈ ਤੇ ਤੁਸੀਂ ਵੀਡੀਓ ਬਣਾ ਕੇ ਲੈ ਜਾਓ। ਤੁਹਾਡਾ ਏਰੀਆ ਦੱਸ ਦਿਓ ਤੇ ਤੁਸੀਂ ਇੱਦਾਂ ਜ਼ਰੂਰ ਦੱਸ ਦਿਓ ਵੀ ਅਸੀਂ ਕੋਠੀ ਸੇਲ ਕਰਨੀ ਹੈ ਤੇ ਅਸੀਂ ਆਪ ਹੀ ਬਣਾ ਕੇ ਲੈ ਜਾਵਾਂਗੇ ਜੀ। ਤੇ ਬਾਕੀ ਹੁਣ ਆਪਾਂ ਫਿਰ ਤੋਂ ਗੱਲਬਾਤ ਵੀਡੀਓ ਦੀ ਕਰਦੇ ਹਾਂ ਜਿੰਨੇ ਤੁਸੀਂ ਦੇਖ ਰਹੇ ਹੋ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੀ ਵੀਡੀਓ ਦੀ। ਤੇ ਆਪਣੇ ਕੋਲੇ ਪਹੁੰਚੀ ਹੈ ਜੀ ਐਨ ਆਰ ਆਈ ਮਸ਼ੀਨਰੀਆਂ। ਇੱਕ ਤਾਂ ਜਿਹੜੀ ਬੈਟਰੀ ਤੇ ਗੱਡੀ ਹੁੰਦੀ ਹੈ ਜੀ ਉਹ ਪਹੁੰਚੀ ਆਪਣੇ ਕੋਲੇ, ਇੱਕ ਆਪਣੇ ਕੋਲੇ bullet ਪਹੁੰਚਿਆਗਾ। ਜਮਾਂ ਨਵੇਂ ਨੇ ਦੋਵੇਂ ਚੀਜ਼ਾਂ। ਜਿਹੜਾ bullet ਹੈ ਜੀ ਆਹ royalenfield ਦਾ ਸੁਪਰ ਸਾਢੇ ਛੇ ਸੌ ਹੈ ਜੀ, bullet ਤੋਂ ਵੀ ਉੱਪਰ ਹੀ ਲੱਗਦਾ ਜੀ ਮੈਨੂੰ। ਤੇ ਕੰਡੀਸ਼ਨ ਜਮਾਂ ਨਵੀਂ ਆ, ਚੱਲਿਆ ਕੁੱਲ ਅੱਠ ਸੌ ਕਿਲੋਮੀਟਰ ਹੋਇਆ। ਅੱਠ ਸੌ ਕਿੰਨਾ ਕੁ ਹੁੰਦਾ ਤੁਸੀਂ ਆਪ ਹੀ ਦੇਖ ਲਓ। ਜਮਾਂ ਨਵਾਂ ਜੀ, ਕੰਡੀਸ਼ਨ ਤੁਸੀਂ ਆਪ ਹੀ ਦੇਖ ਰਹੇ ਹੋ। ਸਕਰੀਨ ਤੇ ਸਾਰਾ ਕੁਝ ਚੱਲ ਰਿਹਾ ਜੀ। ਫੋਟੋਆਂ ਵੀ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਦਿਖਾਈਆਂ ਤੇ ਵੀਡੀਓ ਵੀ ਇਹਨਾਂ ਨੇ ਬਣਾ ਕੇ ਭੇਜੀ ਆ। ਪਹਿਲਾਂ ਤਾਂ ਆਪਾਂ ਜਿਹੜਾ ਮੋਟਰਸਾਈਕਲ ਹੈ ਜੀ ਇਹਦੀ ਗੱਲ ਕਰ ਲੈਂਦੇ ਹਾਂ। ਜਿਹੜਾ ਮੋਟਰਸਾਈਕਲ ਹੈ ਜੀ ਆਹ ਆਹ ਜਿਹੜਾ ਮਾਡਲ ਹੈ ਦੋ ਹਜ਼ਾਰ ਤੇਈ ਹੈ ਜੀ, ਕੁੱਲ ਅੱਠ ਸੌ ਕਿਲੋਮੀਟਰ ਚੱਲਿਆ ਹੋਇਆ, ਨਵੇਂ ਵਾਂਗੂ ਟਾਇਰ ਨੇ ਜੀ। ਜਿਹੜਾ ਨਵਾਂ ਹੈ ਜੀ ਆਹ ਨਵਾਂ ਤਾਂ ਕਾਫੀ ਮਹਿੰਗਾ ਹੈ, ਪਰ ਇਹਨਾਂ ਨੇ ਤਾਂ ਸੇਲ ਕਰਨਾ ਕਿਉਂਕਿ ਅਮਰੀਕਾ ਰਹਿੰਦੇ ਆ ਜੀ ਸਾਰੇ ਜਣੇ ਤੇ ਬਾਹਰ ਹੀ ਰਹਿੰਦੇ ਆ ਜੀ। ਤੇ ਇਹਨਾਂ ਨੇ ਹੁਣ ਫਿਰ ਤੋਂ ਬਾਹਰ ਜਾਣਾ, ਥੋੜ੍ਹਾ ਟਾਈਮ ਚਲਾਉਣ ਵਾਸਤੇ ਲੈਤਾ ਸੀਗਾ, ਜਮਾਂ ਨਵਾਂ ਸ਼ੋਰੂਮ ਚੋਂ ਕਢਵਾਇਆ ਸੀਗਾ ਤੇ ਹੁਣ ਫਿਰ ਤੋਂ ਇਹਨਾਂ ਨੇ ਬਾਹਰ ਚੱਲ ਜਾਣਾ, ਇੱਥੇ ਕੋਈ ਲੋੜ ਤਾਂ ਹੈ ਨਹੀਂ, ਤਾਂ ਕਰਕੇ ਇਹਨਾਂ ਨੇ ਸੇਲ ਕਰਨਾ। ਤਿੰਨ ਪਚਾਸੀ ਇਹਨਾਂ ਨੇ ਮੰਗ ਪਾਈ ਆ ਮੋਟਰਸਾਈਕਲ ਦੀ, ਤਿੰਨ ਪਚਾਸੀ ਮੰਗਿਆ ਇਹਨਾਂ ਨੇ। ਬਾਕੀ ਕਹਿੰਦੇ ਸੀਗੇ ਮਾੜਾ ਮੋਟਾ ਜ਼ਰੂਰ ਕਰ ਲਾਂਗੇ ਜੀ। ਤੇ ਜਾ ਕੇ ਤੁਸੀਂ ਦੇਖਣਾ ਹੋਵੇ ਜਾ ਕੇ ਵੀ ਦੇਖ ਸਕਦੇ ਹੋ, ਠੀਕ ਹੈ ਜੀ। ਇਹਨਾਂ ਦਾ ਏਰੀਆ ਜਲੰਧਰ ਤੇ ਪਿੰਡ ਜੀ ਇਹਨਾਂ ਦਾ ਨੂਰਮਹਿਲ ਤੋਂ ਚਾਰ ਕੁ ਕਿਲੋਮੀਟਰ ਤੇ। ਨੂਰਮਹਿਲ ਤੁਸੀਂ ਕਹਿ ਸਕਦੇ ਹੋ, ਨੂਰਮਹਿਲ ਜਾ ਕੇ ਇਹਨਾਂ ਨੂੰ ਫੋਨ ਕਰ ਸਕਦੇ ਹੋ ਜਾਂ ਤੁਸੀਂ ਪਹਿਲਾਂ ਫੋਨ ਤੇ ਪੁੱਛ ਲਿਓ। ਤੇ ਇਹਨਾਂ ਨੇ ਨੂਰਮਹਿਲ ਦੱਸਿਆ ਜੀ, ਨੂਰਮਹਿਲ ਤੋਂ ਚਾਰ ਕੁ ਕਿਲੋਮੀਟਰ ਦੂਰ ਇਹਨਾਂ ਦਾ ਪਿੰਡ ਹੈ ਜੀ। ਤੇ ਜਿਹੜੀ ਆਹ ਗੱਡੀ ਹੈ ਜੀ ਆਹ ਦੋ ਕੁ ਸਾਲ ਪੁਰਾਣੀ ਹੈ ਜੀ, ਇਹਦੀ ਪੰਜ ਸਾਲ ਦੀ ਪੂਰੀ ਗਾਰੰਟੀ ਹੁੰਦੀ ਹੈ, ਤਿੰਨ ਸਾਲ ਦੀ ਹਲੇ ਵਾਰੰਟੀ ਪਈ ਹੈਗੀ। ਤੇ ਮਾਲਕ ਨੇ ਦੱਸਿਆ ਜੀ ਫੁੱਲ ਚਾਰਜ ਕਰਕੇ ਸੌ ਕਿਲੋਮੀਟਰ ਆਹ ਚੱਲਦੀ ਹੈਗੀ। ਤੇ ਦੋਵੇਂ ਜਿਹੜੀ ਆਹ ਗੱਡੀ ਹੈ ਤੇ bullet ਹੈ ਜੀ, ਦੋਵੇਂ ਮਸ਼ੀਨਰੀਆਂ ਇਹਨਾਂ ਦੀਆਂ ਨੇ। ਤੇ ਇਹਨਾਂ ਨੇ ਆਪਦਾ ਨੰਬਰ ਦਿੱਤਾ ਹੋਇਆ ਸਕਰੀਨ ਤੇ ਆਪਾਂ ਦੇ ਰੱਖਿਆ ਜੀ। ਤੇ ਤੁਸੀਂ ਗੱਲ ਕਰਨੀ ਹੋਵੇ ਮਾਲਕ ਨਾਲ ਗੱਲ ਕਰ ਸਕਦੇ ਹੋ। ਰੇਟ ਇਹਨਾਂ ਨੇ ਇੱਕ ਅੱਸੀ ਕਿਹਾ ਹੈ, ਮੰਗ ਪਾਈ ਹੈ ਇੱਕ ਅੱਸੀ ਗੱਡੀ ਦੀ ਤੇ ਤਿੰਨ ਪਚਾਸੀ ਮੋਟਰਸਾਈਕਲ ਦੀ। ਬਾਕੀ ਗੱਲ ਤੁਸੀਂ ਮਾਲਕ ਨਾਲ ਕਰ ਲਿਓ, ਮਾਲਕ ਕਹਿੰਦੇ ਸੀਗੇ ਸਾਨੂੰ ਫੋਨ ਕਰ ਸਕਦੇ ਹੋ।
ਤੇ ਬਾਕੀ ਕਹਿੰਦੇ ਸੀਗੇ ਮਾੜਾ ਮੋਟਾ ਲੈਸ ਵੈਸ ਕਰ ਲਵਾਂਗੇ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਜਾਂਦੇ ਜਾਂਦੇ। ਤੇ ਵੀਡੀਓ ਬਸ ਅੱਜ ਲਈ ਇੰਨੇ ਜੀ। ਤੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਤੇ ਕੋਠੀ ਮਕਾਨ ਆਪਣੇ ਕੋਲੇ ਆਈਆਂ ਪਈਆਂ, ਜਲਦੀ ਤੋਂ ਜਲਦੀ ਆਪਾਂ ਐਡ ਕਰੀ ਜਾਂਦੇ ਹਾਂ ਜੀ। ਤੇ ਤੁਹਾਡੇ ਕੋਲੇ ਕੋਠੀ ਜਾਂ ਮਕਾਨ ਹੈ, ਤੁਸੀਂ ਐਡ ਕਰਵਾਉਣੀ ਹੈ, ਸਾਨੂੰ ਕਹਿ ਕੇ ਕਰਵਾ ਸਕਦੇ ਹੋ, ਮੈਸੇਜ WhatsApp ਤੇ ਪਾ ਦਿਓ ਤੁਸੀਂ।